ਦੇਖ ਸਕਦੇ ਹੋ ਕਿ ਪੰਜਾਬ ਭਰ ਦੇ ਵਿੱਚ ਜਿਹਨੇ ਟੂਲ ਲਾ ਗਏ ਨੇ ਉਹ ਕਿਸਾਨਾਂ ਦੇ ਵੱਲੋਂ ਫ੍ਰੀ ਕਰ ਦਿੱਤੇ ਗਏ ਨੇ ਤੇ ਪੱਕੇ ਮੋਰਚੇ ਦੇ ਤਰੀਕੇ ਕੀਤਾ ਜਾ ਰਿਹਾ ਹੈ। ਇਹ ਅੰਮ੍ਰਿਤਸਰ ਦਾ ਸ਼ਹਾਜ ਮਾਨਾ ਵਾਲਾ ਜਿੱਥੇ ਕਿ ਕਿਸਾਨਾਂ ਦੇ ਵੱਲੋਂ ਇਹ ਵੀ ਜਾਰੀ ਕੀਤੀ ਦਿੱਤੀ ਗਈ ਆ ਕਿ ਇਹ ਫ੍ਰੀ ਹੈ। ਸ਼ੇਖੇਂਦਰ ਧੱਕਾਰ ਮਰਦਾਬੋਤ ਇਹ ਟੂਲ ਕਿੱਥੋਂ ਪੇਦਾ ਕਰ ਘਾਟਾ ਬੰਦੋ ਮਰਦਾਬੋਤ ਸ਼ਕਤਾਂ ਆਰ ਇੱਕਤਾ ਜਿੰਦਾਬਾਦ। ਭਾਰਤ ਇੱਕਤਾ ਜਿੰਦਾਬਾਦ। ਭਾਰਤ ਇੱਕਤਾ ਜਿੰਦਾਬਾਦ। ਭਾਰਤ ਇੱਕਤਾ ਜਿੰਦਾਬਾਦ। ਮੁਰਦਾਬੋ। ਉਹ ਦਿਲ ਨੂੰ ਪੀ ਲਿਆ ਜੀ ਸਾਨੂੰ ਐਮਐਸਬੀ ਦਿੱਤੀ ਜਾਵੇ। ਸਾਡਾ ਉਹਨਾਂ ਕੋਈ ਝਗੜਾ ਨਹੀਂਗਾ, ਕੋਈ ਲੈਣ ਦੇਣ ਨਹੀਂਗਾ, ਕੋਈ ਵੈਰ ਵਿਰੋਧ ਨਹੀਂਗਾ। ਇਹਦਾ ਪਹਿਲਾ ਵੋਟਾਂ ਪਈਆਂ, ਇੰਨਾ ਹੀ ਵੋਟਾਂ ਪਾ ਕੇ ਫੇਰ ਇਹਨੂੰ ਬਣਾ ਦੇਵਾਂਗੇ। ਸੋ ਨਿਹਾਰ ਕਰੇ ਭਰਾਵਾਂ ਵਾਲਾ ਆਪਣੇ ਪਰਿਵਾਰਾਂ ਵਾਲਾ ਦੁਸ਼ਮਣਾਂ ਸਮਝੇ ਸਾਨੂੰ। ਨਾ ਹੀ ਦੁਸ਼ਮਣ ਹੈਗੇ ਆ। ਜਦੋਂ ਜਾਜਾ ਅਸੀਂ ਲੰਗਰ ਲਾਉਨੇ ਆ। ਉਹ ਲੋਕ ਹੀ ਚੰਗੇ ਨੇ ਆ ਉਦੋਂ ਦੇਖ ਬੜੇ ਵਧੀਆ ਵਾ ਤੇ ਜਦੋਂ ਅਸੀਂ ਆਪਣਾ ਹੱਕ ਮੰਗਦੇ ਉਦੋਂ ਫਿਰ ਸੱਤਵਾਦੀ ਉਦੋਂ ਫਿਰ ਕੁਛਣਾ ਤੇ ਉਦੋਂ ਦੇ ਤੇ ਖਾਲਸਤਾਨੀ ਹੋ ਜਾਂਦੇ ਜੇ ਖਾਲਸ ਕੁਛ ਨਹੀਂ ਚਾਹਦਾ ਨਾ ਹੀ ਆਪਣੀ ਆ ਜਿਵੇਂ ਨਾਂ ਗੱਲਾਂ ਬਣਾਈ ਆ ਜੇ ਵੀ ਆ ਬਹੁਤ ਬਿਆਨਤਰੀ ਗਿਆ ਆ ਜਿਵੇਂ ਇੱਥੇ ਬਿੱਟੇ ਇੰਨੇ ਜਾਣੇ ਹੱਕ ਤੇ ਵੇਖੇ ਕਿਹੜਾ ਅਸਲ ਬੜੇ ਘਰਾਂ ਦੇ ਸਿੱਖਾਂ ਦਾ ਪਿੰਡ ਜੋ ਗੱਲਦਾ ਨਾ ਜੀ ਆਪਾਂ ਤੇ ਰਹਿਣਾ ਨਾ ਉਹ ਹੀ ਆਪਾਂ ਜੇ ਬਈ ਸਭ ਜਮਾਤਾਂ ਕੁਫਰ ਛੇ ਗਮਨਾ ਰੋਣਾ ਬਹੁਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਨਾਮ ਦੱਸ ਕੇ ਪੜਾ ਜੀ ਪਰਮਜੀਤ ਸਿੰਘ ਵੀ ਜੀ ਨਿਜਰ ਟਰਾਂਸਪੋਰਟ ਦਾ ਵੀ ਕੰਮ ਕਰਦਾ ਮੈਂ ਜ਼ਿੰਮੇਦਾਰ ਆ ਕੀ ਕਹਿਣਾ ਚਾਹੁੰਦੇ ਆ ਵੀ ਜੀ ਆ ਜਿਹੜੀ ਮੋਦੀ ਸਰਕਾਰ ਵੇਖੋ ਉਥੇ ਕਿਸਾਨਾਂ ਨਾਲ ਕਰ ਰਹੀ ਸ਼ੰਭੂ ਬੈਰੀਅਰ ਤੇ ਕੋਈ ਵਹ ਕੋਈ ਵੀ ਉਹਦੇ ਵਿੱਚ ਕੋਈ ਕਾਨੂੰਨ ਹੈਗਾ ਵਾ ਲੋਕ ਜਿਹੜੇ ਵੀਡੀਓ ਪਾਉਂਦੇ ਆ ਉਹ ਸਾਨੂੰ ਕਹਿੰਦੇ ਵੀ ਕਿਸਾਨਾਂ ਨੇ ਰੋਡ ਬੰਦ ਕੀਤਾ ਤੁਸੀਂ ਇੱਕ ਵਾਰੀ ਦੱਸ ਦਿਓ ਕਿ ਕਿਸਾਨ ਕਿੱਦਾਂ ਰੋਡ ਬੰਦ ਕੀਤਾ ਕਿਸੇ ਨੇ ਇਹਨਾਂ ਤੇ 9 ਤਰੀਕ ਦੇ ਬੈਰੀਅਰ ਲਾ ਕੇ ਤੇ ਰੋਡ ਬੰਦ ਕਰਦਾ ਐਡੇ ਐਡੇ ਥਾਮਾ ਲਾ ਦਿੰਦੇ ਐਡੇ ਐਡੇ ਕਿਲ ਕਰ ਦਿੰਦੇ ਆ ਤੇ ਹੁਣ ਵੇਖੋ ਕਿਸਾਨਾਂ ਤੇ ਕਿੰਨਾ ਹੋ ਗਿਆ ਦੋ ਕਿਸਾਨ ਸ਼ਹੀਦ ਹੋ ਗਏ ਸਾਡੇ ਇੱਕ ਪਹਿਲਾਂ ਇੱਥੇ ਹੋਇਆ ਇੱਕ ਕੱਲ ਦਾ ਡੱਬ ਵਾਲੀ ਮਾਰਕੀਟ ਟਿਕਰੀ ਬਾਰਡਰ ਤੇ ਹੋਇਆ ਕੱਲ ਦੋ ਕਿਸਾਨ ਸ਼ਹੀਦ ਹੋ ਗਏ ਆ ਇਹ ਦੋਵੇਂ ਅਤਰੂ ਜਿਹੜੇ ਦੇ ਗਲੇ ਤੇ ਗੋਲੇ ਛੱਡਦੇ ਉਹਦਾ ਕਰਕੇ ਉਹ ਬਿਮਾਰ ਹੋਇਆ ਪਹਿਲਾਂ ਫਿਰ ਹਸਪੀਟਲ ਲੈ ਗਏ ਉਹਨੂੰ ਹਸਪੀਟਲ ਦੋ ਦਿਨ ਰ ਕਿੱਡੀ ਮਾੜੀ ਗੱਲ ਹੈ ਵੇਖੋ ਜਦੋਂ ਸਾਡਾ ਕੋਈ ਬੰਦਾ ਨਹੀਂ ਹਮਲਾ ਕਰਦਾ ਇਹ ਕਿਉਂ ਹਮਲੇ ਕਰਨ ਦੇ ਬਗੈਰ ਬੈਠੇ ਸ਼ਾਂਤੀ ਮਾਈ ਬੈਠੇ ਆ ਫਿਰ ਇਹਨਾਂ ਕਿਹਾ ਇਹਨਾਂ ਨੇ ਇਹਨਾਂ ਦੀ ਨਿਕਰੀ ਵੀ ਗੱਲ ਹੁੰਦੀ ਨਾ ਉਹਨਾਂ ਦੇ ਰਾਤ ਮੁੰਡੇ ਫੜੇ ਗਏ ਰੋੜੇ ਮਾਰਦੇ ਉਹ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਕਹਿੰਦੇ ਸਾਨੂੰ ਉਧਰੋਂ ਭੇਜਿਆ ਗਿਆ ਤੇ ਨਾ ਕਿਸਾਨਾਂ ਦਾ ਲੱਗਣ ਡਿਆ ਵੀ ਰੋੜੇ ਮਾਰਦੇ ਆ ਜਦੋਂ ਅਸੀਂ ਰੋੜੇ ਕਿਹੜੀ ਗੱਲ ਮਾਰਨਾ ਅਸੀਂ ਤਾਂ ਲੜਨ ਗਏ ਹੀ ਨਹੀਂ ਅਸੀਂ ਤਾਂ ਸ਼ਾਂਤ ਮਾਈ ਗਏ ਆ ਅਜੇ ਵੀ ਉਹ ਕਹਿੰਦੇ ਦਿੱਲੀ ਜਾਣਾ ਸ਼ਾਂਤ ਪੇਂਡਾ ਜਾਣਾ ਜਿੱਦਾਂ ਪਹਿਲਾਂ ਅਸੀਂ 13-14 ਮਹੀਨੇ ਰਹੇ ਉੱਥੇ ਸ਼ਾਂਤ ਭਾਈ ਉਸੇ ਢੰਗ ਕੋਣ ਹੈ ਧਰਨੇ 'ਚ ਬੰਦ ਤੇ ਲਾਏ ਆ ਜੀ ਟੂਲ ਤੇ ਟੂਲ ਬੰਦ ਕੀਤਾ ਸਾਨੂੰ 21 ਤੱਕ ਉਹਨਾਂ ਨੇ ਦਿੱਤਾ ਸੀ ਤੁਹਾਨੂੰ ਕੋਣ ਆਏ ਸੀ ਸਾਡੇ ਪ੍ਰਧਾਨਾਂ ਦੇ ਤੇ ਟੂਲ ਮਾਲਕ ਕੋਲ ਟੂਲ ਬੰਦ ਕੀਤਾ ਅੱਗੇ ਜਿੱਦਾਂ ਦੀ ਉਹ ਗਾਂ ਰਣਿਤ ਕਰਨਗੇ ਕਿਉਂਕਿ ਕੱਲ ਮੀਟਿੰਗ ਹੋਈ ਸੀ ਉਹਨਾਂ ਨੇ ਫੇਰ 21 ਤੀ ਦਾ ਟਾਈਮ ਲੈ ਲਿਆ 11 ਵਜੇ ਦਾ 21 ਤੀ ਨੂੰ ਤੁਹਾਨੂੰ ਅਸੀਂ ਕੋਈ ਨਾ ਕੋਈ ਸੰਦੇਸ਼ ਜ਼ਰੂਰ ਦਵਾਂਗੇ ਲੱਗਦਾ ਕਿ ਪੱਕੇ ਮੋਰਚੇ ਲੱਗ ਸਕਦੇ ਜਿਉ ਲੱਗ ਸਕਦੇ ਆ ਜੀ ਜਿਉ ਉਹਨਾਂ ਨਾਂ ਦੇ ਤਾਂ ਕਿਉਂ ਟਾਲ ਮਟੋਲ ਦੀ ਕਰਨ ਰਿਹਾ ਸਾਰਾ ਕੁਝ ਉਹਨਾਂ ਦੇ ਹੱਥ 'ਚ ਜਿਹਨੂੰ ਪੰਦੇ ਚੋਣ ਜਾਬਤਾ ਲੱਗਣਾ ਨਾ ਵਾ ਜੇ ਕਰਨਾ ਹੋਵੇ ਤਾਂ ਉਹ ਪ੍ਰਧਾਨ ਮੰਤਰੀ ਆ ਸਾਰਾ ਕੁਝ ਆ ਸੰਸਦ ਉਹਨਾਂ ਦੇ ਕੋਲ ਆ ਮੀਟਿੰਗ ਆ ਉਹ ਜਦੋਂ ਅੱਗੇ ਦੋ ਗੇੜੇ ਦਿੱਲੀ ਹੋ ਕੇ ਆਏ ਆ ਤੇ ਕੀ ਇਹਨੇ ਗੱਲ ਕਰਕੇ ਹੀ ਨਹੀਂ ਆਇਓ ਜੇ ਗੱਲ ਕਰਕੇ ਨਹੀਂ ਆਉਂਦੇ ਤਾਂ ਪਾਵਰ ਕੋਈ ਨਹੀਂ ਤੇ ਆਉਂਦੇ ਕੀ ਲੈਣ ਫਿਰੋ ਚੰਡੀਗੜ੍ਹੋਂ ਆਉਂਦੇ ਕੀ ਲੈਣੇ ਜਿਨਾਂ ਕੋਲ ਪਾਵਰ ਨਹੀਂ ਗਈ ਇੱਥੇ ਜੋ ਕਿਸਾਨ ਦੱਸਦਾ ਮੜ ਕੇ ਜਾ ਕੇ ਫੇਰ ਕਹਿੰਦੇ ਆ ਅਸੀਂ ਜੀ ਗੱਲ ਕਰਕੇ ਆਵਾਂਗੇ ਜੀ ਇਹ ਤੇ ਸੋਚ ਕੇ ਆਵਾਂਗੇ ਪਹਿਲਾਂ ਕੀ ਲੈਣਾ ਜਾਂਦੇ ਫਿਰ ਹਾਂ ਫ੍ਰੀ ਕਿੱਥੇ ਫ੍ਰੀ ਕਿੱਥੇ ਗਿਆ ਜੀ ਲੋਕਾਂ ਦਾ ਕਿੰਨਾ ਸਵਾਲ ਲੋਕਾਂ ਦਾ ਬਹੁਤ ਸਬਰ ਦੇ ਲੋਕ ਹਰ ਇੱਕ ਬੰਦਾ ਇਹਦੇ ਕੁਝ ਖੇਤਾਂ ਨੂੰ ਕਿਸੇ ਦੀ ਲੋੜ ਆ ਪੈਸੇ ਦੇ ਕੇ ਜਾਂਦੇ ਆ ਕਿੰਨੇ ਦੱਸੋ ਬਰਾਏ ਨਹੀਂ ਲੈਂਦੇ ਕਿਉਂ ਸਾਨੂੰ ਜਰੂਰਤ ਨਹੀਂ ਹੈ ਕਰਨਾ ਕਰੋ ਸਾਡੀ ਚਾਹ ਪਣੀ ਆ ਜਾਂਦੀ ਆ ਖੁਲਕੇ ਆ ਜਾਂਦੇ ਆ ਬਾਕੀ ਬਹੁਤ ਸੰਯੋਗ ਬਹੁਤ ਜ਼ਿਆਦਾ ਮਿਲਦੇ ਆ ਹਾਂਜੀ ਹਰ ਇੱਕ ਬੰਦੇ ਦਾ ਸੰਯੋਗ ਹੈ ਸਾਨੂੰ ਪੂਰਾ ਪੂਰਾ ਜੀ ਹਾਂਜੀ ਪ੍ਰਧਾਨ ਜੀ ਆਪਣਾ ਨਾਮ ਤੇ ਜੁਨੀਆ ਦਾ ਨਾਮ ਦੱਸੋ ਮੈਂ ਸਰਦਾਰ ਦਲਬਾਖ ਸਿੰਘ ਪਿੰਡ ਰਾਜੀਵਾਲ ਕੀ ਕਹਿੰਦਾ ਚਾਹੋਗੇ ਜਿਹੜਾ ਕਿ ਟੂਲ ਤੁਹਾਡੇ ਵਾਲੇ ਫ੍ਰੀ ਕੀਤੇ ਗਏ ਕਿੰਨੇ ਦਿਨਾਂ ਬਾਅਦ ਤੇ ਜਪਕੇ ਮੋਰਚੇ ਆ ਇਹ ਜੀ ਸਾਨੂੰ ਤਾਂ ਜ਼ਿਆਦਾ ਪੱਕੇ ਲੱਗਣਗੇ ਕਿਉਂਕਿ ਮੋਦੀ ਨੇ ਬਾਜ਼ ਆਉਣਾ ਨਹੀਂ ਸਾਨੂੰ ਪੱਕੇ ਲਾਉਣੇ ਪੈਣੇ ਆ ਉੱਥੇ ਥਰੂ ਗੈਸ ਮਾਰੇ ਜਾ ਰਹੇ ਆ ਰਬੜ ਦੀਆਂ ਗੋਲੀਆਂ ਐਲਐਸਆਰ ਦੇ ਫਾਇਰ ਮਾਰੇ ਜਾ ਰਹੇ ਆ ਕਈਆਂ ਬੰਦਿਆਂ ਦੇ ਸਰੇ ਨਿਕਲੇ ਆ ਅੱਖ ਵੀ ਇੱਕ ਬੰਦੇ ਦੀ ਨਿਕਲ ਗਈ ਆ ਜਿੰਨਾ ਜਰ ਸਾਡਾ ਦਿੱਲੀ ਦਾ ਮੋਰਚਾ ਜਾਰੀ ਆ ਉਹ ਨਜ਼ਰੀਏ ਜਾਰੀ ਆ ਮਨਸ਼ਾ ਕੀ ਲੱਗਦੀ ਕੇਂਦਰ ਸਰਕਾਰ ਦੀ ਕਿਸਾਨਾਂ ਬਾਰੇ ਕੇਂਦਰ ਸਰਕਾਰ ਦੀ ਮਨਸ਼ਾ ਦੇ ਕੇਂਦਰ ਸਰਕਾਰ ਦੇ ਖੂਜ ਬੈਗੀ ਝੂਠੀ ਆ ਲਾਰਾ ਲਾ ਕੇ ਸਾਡੇ ਨਾਲ ਤੇ ਉਹ ਹੁਣ ਵਾਦੇ ਤੇ ਪੂਰੀ ਨਹੀਂ ਆ ਰਹੀ ਲੋਕਾਂ ਦਾ ਕਿੰਨਾ ਦਾ ਸਮਰਥਨ ਮੇਰੇ ਟੁੱਟ ਪਾ ਜਾਂਦਾ ਬਹੁਤ ਜ਼ਿਆਦਾ ਜੀ ਬڑے ਲੋਕ ਸਬਰਸਨ ਪੂਰਾ ਵਾਹ ਨੂੰ ਪੱਕੇ ਮੋਰਚੇ ਲੱਗ ਸਕਦੇ ਤੁਮ ਕਲਾਚੇ ਤੇ ਪੱਕੇ ਮੋਰਚੇ ਲੱਗ ਸਕਦੇ ਪੱਕੇ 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 ਸਰਪੰਚ ਸਾਹਿਬ ਲੱਗਦਾ ਕਿ ਜਿਹੜੀਆਂ ਪਹਿਲਾਂ ਮੀਟਿੰਗਾਂ ਹੋਈਆਂ ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਜਿਹੜੀ ਹੁਣ ਜਿਹੜੀ ਫਿਰ ਕਿਹਾ ਜਾ ਰਿਹਾ ਕਿ 21 ਤਰੀਕ ਨੂੰ ਤਿਆਰੀ ਕੀਤੀ ਜਾਊਗੀ ਦਿੱਲੀ ਜਾਣ ਦੀ ਤਿਆਰੀ ਬਿਲਕੁਲ ਬਿਲਕੁਲ ਦਿੱਲੀ ਜਾਣ ਦੀ ਤਿਆਰੀ ਹੈ ਜੀ ਅਸੀਂ ਤਿਆਰ ਬੈਠੇ ਆਂ ਅਸੀਂ ਤਾਂ ਦਿੱਲੀ ਜਾਣ ਨੂੰ ਤਿਆਰ ਬੈਠੇ ਆਂ ਉੱਥੇ ਵੇਖੋ ਕੀ ਨਾ ਕੀਤਾ ਇਹਨਾਂ ਦੇ ਵਿਰੋਧੀ ਦੁਸ਼ਮਣ ਵੀ ਨਹੀਂ ਕਰਦਾ ਜੋ ਇਹਨਾਂ ਨੇ ਕੀਤਾ ਪਾਕਿਸਤਾਨ ਵਾਲੇ ਜਾਣੇ ਆਪਾਂ ਇਹਦੇ ਪਾਕਿਸਤਾਨ ਨੇ ਕਿੱਲ ਕੰਡੇ ਲਾਏ ਗਾੜੀ ਗਾੜੀ ਕਿੱਡੇ ਕਿੱਡੇ ਸਰੀਏ ਘੜ ਦਿੱਤੇ ਸੜਕਾਂ 'ਚ ਬੈਲਯਾਰ ਲਾ ਕੇ ਵਿੱਚ ਸੀਮਿੰਟ ਭਰਦੇ ਆ ਗਾੜੀ ਕੰਧਾ ਕਰ ਦਿਤੀਆਂ ਅੱਧ ਪਾਕਿਸਤਾਨ ਵਾਲਿਆਂ ਨੇ ਕੰਧ ਕੀਤੀ ਗਾੜੀ ਟਾਰੀ ਬਾਰਡਰ ਤੇ ਚਲੋ ਦਿਖਾਓ ਕੋ ਕੰਧ ਹੈ ਕੀ ਆ ਕੋਈ ਕੰਧ ਨਹੀਂ ਜਿਵੇਂ ਜਾਓ ਓਵੇਂ ਆਓ ਸਾਡੇ ਨਾਂ ਦੇ ਆਈਏ ਇੱਥੋਂ ਤੇ ਪਸਨੀਕ ਨਹੀਂ ਗਏ ਇਹ ਬੋਟਾਂ ਨਾਲ ਸਾਡੇ ਕੋ ਕਿੱਦਾਂ ਆਉਂਦੇ ਆ ਭਾਜਪਾ ਸਾਡੀ ਵੋਟਾਂ ਨਾ ਬਣੀ ਆ ਲੱਗਦਾ ਕਿ ਭਾਜਪਾ ਦਾ ਪੰਜਾਬ ਤੋਂ ਬਾਈਕਾਟ ਕੀਤਾ ਬਾਈਕਾਟ ਅਸੀਂ ਵੋਟਾਂ 'ਚ ਵੀ ਵੇਖਿਓ ਵੋਟਾਂ 'ਚ ਕੀ ਬਣਦਾ ਇਹ ਸਾਡੇ ਨਾਲ ਨੇਜਰਪੁਰਾ ਟੂਲ ਪ੍ਰੇਜਾ ਜਨੇ ਵਾਲੇ ਲਾਗੇ ਜੀ ਇਹ ਫ੍ਰੀ ਕੀਤਾ ਗਿਆ ਫ੍ਰੀ ਰੱਖਾਂਗੇ ਹਾਂ ਜਿੰਦਾਬਾਦ ਜਿੰਦਾਬਾਦ ਸਰ ਮੁਰਦਾਬਾ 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 ਮਸਤੀ ਦੀ ਗਰਾਡੀ ਕਰੂਣ ਫਰਾ ਕੇ ਲਵਾਗੇ ਲੋਕਾਂ ਦੇ ਤਸ਼ੱਦਦ ਕਰਨ ਵਾਲੇ ਨੂੰ ਕੰਟਰੋਲ ਰੱਖ ਮੁਰਦਾਬਾ ਮੁਰਦਾਬਾ ਜਿੰਦਾਬਾਦ ਸਰ ਮੁਰਦਾਬਾ ਮੁਰਦਾਬਾ ਜਾਨਕ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ ਮਾਫ ਕਰੋ ਲੋਕ ਜਿੰਦਾਬਾਦ ਜਿੰਦਾਬਾਦ ਜਿੰਦਾ ਨਾਲੀ ਬੋਧੀ ਸਰਕਾਰ ਮੁਰਦਾਬਾ ਜਿੰਦਾਬਾਦ ਜਿੰਦਾਬਾਦ ਪੀ ਦੀ ਗ੍ਰਾਂਡੀ ਕਰੂਨ ਪੜਾਗੇ ਰਵਾਗੇ ਬੋਲ ਰੱਖੀ ਬਾਤ ਕਰਦੇ ਲੋਕ ਜਿੰਦਾਬਾਦ ਜਿੰਦਾਬਾਦ ਸਰਕਾਰ ਮੁਰਦਾਬਾ ਕਰਾ ਕਰਦੀਆਂ ਕੀ ਮੇਰਾ ਮੇਰੀ ਜਾਨ ਜਾਨ ਮੇਰੀ ਚੱਕ ਦੇਾਂਗੇ ਬੋਲ ਰੱਖਦੇ ਲੋਕ ਜਿੰਦਾਬਾਦ ਸਾਰਾ ਸਾਰੇ ਸੱਤਰ ਕਰਨ ਲਈ ਬੋਧੀ ਸਰਕਾਰ ਮੁਰਦਾਬਾ ਜਿੰਦਾਬਾਦ ਜਿੰਦਾਬਾਦ ਕਰਦੇ ਲੋਕ ਜਿੰਦਾਬਾਦ ਇਹਾਂ ਮੇਰੀ ਕਾਹੋ ਮੇਰੀ ਕਿੱਕ ਦੇਾਂਗੇ ਜੋ ਤੇ ਗੋੜਾ ਰੱਬ ਪਰਦਾਤ ਮਰਦਾਬਾਹ ਮਰਦਾਬਾਹ